ਨਿਤ ਚੜਦੇ ਸੂਰਜ ਸੰਘਰਸ਼ਾਂ 'ਚ ਰਹਿਣ ਵਾਲੇ ਬਹਾਦਰ ਕਿਸਾਨੋ ਬੱਚਿਓ ਭੈਣੋ ਇਹ ਗੱਲ ਸਾਡੀ ਮਜਬੂਰੀ ਹੈ ਕਿ ਹਰ ਚੜਦੇ ਸੂਰਜ ਸਾਨੂੰ ਨਵੀਂ ਤੋਂ ਨਵੀਂ ਸਮੱਸਿਆ ਸਾਹਮਣੇ ਆਉਂਦੀ ਹੈ ਕਿਤੇ ਡੀਏਪੀ ਦੀ ਛਾਟ ਆ ਜਾਂਦੀ ਹੈ ਕਿਤੇ ਝੋਨੇ ਦੀ ਵਿਕਰੀ ਦੀ ਗੱਲ ਆ ਜਾਂਦੀ ਹੈ ਕਿਤੇ ਗੈਸ ਲਾਈਨ ਪਾਈਪ ਦਾ ਰੌਲਾ ਪੈਂਦਾ ਕਿਤੇ ਭਾਰਤ ਮਾਲਾ ਪ੍ਰੋਜੈਕਟ ਦਾ ਰੌਲਾ ਪੈਂਦਾ ਜੇ ਇਹ ਗੱਲਾਂ ਵੀ ਪਾਸੇ ਰੱਖ ਜੀਏ ਕਿਤੇ ਬਰੰਟ ਕਬਦਾ ਆ ਗਿਆ ਕਿਤੇ ਕੁਰਕੀ ਆ ਗਈ ਜੰਨੀ ਰੋਜ਼ ਹੀ ਤੁਸੀਂ ਸੰਘਰਸ਼ਾਂ ਦੇ ਵਿੱਚ ਰਹਿੰਦੇ ਹੋ ਇਸ ਕਰਕੇ ਕਿਹਾ ਜਾ ਸਕਦਾ ਤੁਹਾਨੂੰ ਵੀ ਜਉਂਦੀ ਜਾਗਦੀ ਜ਼ਮੀਰ ਵਾਲੇ ਬੰਦੇ ਹੋ ਤੁਸੀਂ ਅਜਨ ਤੇ ਤਾਂ ਸਾਡਾ ਇਹ ਇਰਾਦਾ ਸੀਗਾ ਵੀ ਜਿਹੜਾ ਆ ਪ੍ਰੋਗਰਾਮ ਹੈ 26 ਤਰੀਕ ਵਾਲਾ ਅੱਜ ਦਾ ਇਹ ਆਲ ਇੰਡੀਆ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਹੈ ਅੱਜ ਪੂਰੇ ਭਾਰਤ ਦੇ ਤਹਿਸੀਲਾਂ ਤੇ ਜ਼ਿਲ੍ਹਿਆਂ ਤੇ ਦਿੱਲੀ ਵਾਲੀਆਂ ਮੰਗਾਂ ਨੂੰ ਲੈ ਕੇ ਸਾਰੇ ਭਾਰਤ ਦੇ ਵਿੱਚ ਸਾਰੀਆਂ ਭਾਰਤੀਆਂ ਜਥੇਬੰਦੀਆਂ ਵੱਲੋਂ 26 ਨਵੰਬਰ ਦੇ ਦਿਨ ਨੂੰ ਦਿੱਲੀ ਮੋਰਚੇ ਦਾ ਅਦਗਾਟ ਨੇ ਦਿਨ ਮੰਨਿਆ ਜਾਂਦਾ ਹੈ ਇਸ ਕਰਕੇ ਸਾਰੀਆਂ ਜਥੇਬੰਦੀਆਂ ਉਹਨਾਂ ਬੰਕਾਂ ਤੇ ਐਕਟਿਵ ਨੇ ਅੱਜ ਉਹਨਾਂ ਬੰਕਾਂ ਦੀ ਜਦੋਂ ਅਸੀਂ ਗੱਲ ਕਰਦੇ ਆ ਅਸੀਂ ਉਹਦੇ ਵਿੱਚ ਮੁੱਖ ਤੌਰ ਤੇ ਬਹੁਤ ਸਾਰੀਆਂ ਮਹੱਤਵਪੂਰਨ ਗੱਲਾਂ ਇਹ ਨੇ ਕਿ ਖੇਤੀ ਕਿਤੇ ਨੂੰ ਘਾਟੇ ਚੋਂ ਕਿਵੇਂ ਕੱਢਿਆ ਜਾਵੇ ਖੇਤੀ ਕਰਨ ਵਾਲੇ ਲੋਕਾਂ ਦੇ ਮੁਨਾਫੇ ਕਿਵੇਂ ਵਧਾਏ ਜਾਣ ਖੇਤੀਬਾੜੀ ਸਬੰਧਕ ਤੇਰਾ ਦੇ ਮੁਨਾਫੇ ਦੇ ਵਿੱਚ ਵਾਧਾ ਕਿਵੇਂ ਹੋਵੇ ਇਹਦੇ ਵਾਸਤੇ ਐਮ ਐਸ ਪੀ ਗਰੰਟੀ ਕਾਨੂੰਨ ਬਣੇ ਕਿਸਾਨਾਂ ਦਾ ਕਰਜ਼ਾ ਖਤਮ ਹੋਵੇ ਸਰਕਾਰੀ ਖਰੀਦ ਹੋਵੇ ਸਰਕਾਰੀ ਭੰਡਾਰ ਹੋਣ ਤੇ ਜਨਤ ਕਮੈਂਡ ਪ੍ਰਣਾਲੀ ਦੀ ਗੱਲ ਲਾਗੂ ਹੋਵੇ ਬੁਢਾਪਾ ਪੈਨਸ਼ਨ ਦਾ ਕਾਨੂੰਨ ਬਣੇ ਮਜ਼ਦੂਰਾਂ ਵਾਸਤੇ ਵੀ ਕਿਸਾਨਾਂ ਵਾਸਤੇ ਵੀ ਫਸਲਾਂ ਦਾ ਬੀਮਾ ਬਣੇ ਦਿੱਲੀ ਮਾਰਕੀਟ ਦੇ ਵਿੱਚ ਪਾਏ ਹੋਏ ਸਾਰੇ ਕੇਸ ਵਾਪਸ ਲੈ ਜਾਣ ਲੇਕਿਨ ਫੋਰਕੀਲੀ ਘਟਨਾ ਦੇ ਦੋਸ਼ੀਆਂ ਨੂੰ ਸਜ਼ਾਵਾ ਦੇ ਕੇ ਉਹਨਾਂ ਅੰਦਰ ਕੀਤਾ ਜਾਵੇ ਤੇ ਦਿੱਲੀ ਮੋਰਚੇ ਦੇ ਵਿੱਚ ਹੋਏ ਸ਼ਹੀਦਾਂ ਦੇ ਰਹਿਣਾਂ ਨੂੰ ਕੰਪਨਸੇਸ਼ਨ ਵਾਲਾ ਮਾਮਲਾ ਦਿੱਤਾ ਜਾਵੇ ਤੇ ਉਹਨਾਂ ਦੇ ਜੀਆਂ ਨੂੰ ਨੌਕਰੀਆਂ ਜਿਹੜੀਆਂ ਰਹਿੰਦੀਆਂ ਨੇ ਉਹ ਨੌਕਰੀਆਂ ਦਿੱਤੀਆਂ ਜਾਣ ਜਦੋਂ ਅਸੀਂ ਸਾਰੀਆਂ ਇਹ ਗੱਲਾਂ ਕਰਦੇ ਹਾਂ ਤਾਂ ਇਹਦੇ ਵਾਸਤੇ ਇਹ ਜ਼ਰੂਰੀ ਹੈ ਵੀ ਜਿੰਨਾ ਤੋਂ ਇਹ ਗੱਲਾਂ ਮੰਗਾ ਕਰਦੇ ਆ ਉਹ ਸਾਡੇ ਵਾਸਤੇ ਕੀ ਸੋਚਦੇ ਐ ਉਹ ਸਾਡੇ ਵਾਸਤੇ ਕੀ ਕਰਦੇ ਐ ਉਹਨਾਂ ਨੇ ਝੋਨੇ ਦੇ ਸੀਜ਼ਨ ਤੁਹਾਨੂੰ ਦਿਖਾਇਆ ਹੈ ਕਿ ਤੁਸੀਂ ਕਹਿੰਦਾ ਵੀ ਪੂਰਾ ਜੋਖ ਤੇ ਲਾਲਾ ਕਹਿੰਦਾ ਵੀ ਹੱਟੀ ਤੇ ਨਾ ਚੜਿਓ ਜੋਖੜ ਦੀ ਗੱਲ ਕਰਦੇ ਹਾਂ ਮੈਂ ਪਹਿਲੀ ਵਾਰ ਸੁਣਿਆ ਨਾ ਵੀ ਐ ਰੋਲਾ ਪੰਦੇ ਆ ਲੰਗਰ ਕਮੇਟੀ ਨੂੰ ਬੇਨਤੀ ਹੈ ਵੀ ਜਿੰਨਾ ਚਿਰ ਪ੍ਰਧਾਨ ਜੀ ਬੋਲ ਰਹੇ ਨੇ ਚਾਹ ਲਿਆ ਕੰਨੀਆਂ ਬਾਹਰ ਲੈ ਜਾਓ ਕਿਉਂਕਿ ਚਾਹ ਪਵਾਉਣੀ ਹੁੰਦੀ ਹੈ ਚੁੱਪ ਕਰਕੇ ਪਾ ਲੋ ਪਰ ਬੋਲ ਮਾਰ ਮਾਰ ਕੇ ਲਾਗੇ ਪਾਉਣ ਪ੍ਰਧਾਨ ਜੀ ਬੋਲ ਰਹੇ ਨੇ ਪਤਾ ਲੱਗ ਨਹੀਂ ਰਿਹਾ ਤੁਹਾਨੂੰ ਕੁਛ ਇਸ ਕਰਕੇ ਜਿਹਦੇ ਕੋਲ ਚਾਹ ਹੈਗੀ ਹੈ ਉਹ ਪੀ ਲੋ ਨਹੀਂ ਬਾਅਦ ਪ੍ਰਧਾਨ ਜੀ ਦੇ ਬੋਲ ਤੋਂ ਬਾਅਦ ਬਰਤਾ ਦੇਾਂਗੇ ਜਿਨੇ ਪੀਣੀ ਹੋਈ ਉਹ ਜਰੂਰ ਪੀ ਕੇ ਜਾਈਓ ਚਾਹ ਬਾਦੂ ਹੈ ਚੁੱਪਦਾ ਦਾਨ ਬਕਸੋ ਧੰਨਵਾਦ ਆਸਾਨ ਕੱਲ ਸਮਝਣ ਵਾਲੀ ਇੱਥੋਂ ਹੈ ਕਿ ਜਿਹੜੀ ਸਰਕਾਰ ਤੋਂ ਅਸੀਂ ਇਹ ਗੱਲਾਂ ਦੀ ਮੰਗ ਕਰਦੇ ਆ ਉਹ ਸਰਕਾਰ ਸਾਡੇ ਧੰਦੇ ਵਾਸਤੇ ਸੋਚਦੀ ਕੀ ਹੈ ਫਿਰ ਜਦੋਂ ਅਸੀਂ ਆਵਦੇ ਧੰਦੇ ਦੀ ਗੱਲ ਕਰਦੇ ਆ ਫਿਰ ਹੋਰਾਂ ਧੰਦਿਆਂ ਦੀ ਗੱਲ ਵੀ ਆਉਂਦੀ ਹੈ ਫਿਰ ਸਰਕਾਰ ਦੀ ਨੀਤੀ ਦੀ ਗੱਲ ਵੀ ਆਉਂਦੀ ਹੈ ਫਿਰ ਸਾਡੀ ਸਰਕਾਰ ਜਿਹੜੀਆਂ ਲਾਈਨਾਂ ਲੈ ਕੇ ਆ ਰਹੀ ਹੈ ਜਿਹੜੀਆਂ ਨੀਤੀਆਂ ਲੈ ਕੇ ਆ ਰਹੀ ਹੈ ਉਹਨਾਂ ਦੀ ਗੱਲ ਵੀ ਆਉਂਦੀ ਹੈ ਉਦੋਂ ਪਤਾ ਲੱਗਦਾ ਹੈ ਕਿ ਸਾਨੂੰ ਦਾ ਜਰ ਭਲੇਖਾ ਵੀ ਅਬ ਦੀ ਸਰਕਾਰ ਨੂੰ ਅਸੀਂ ਬਣਾਉਨੇ ਆ ਸਾਡੀ ਖਾਤਰ ਸਰਕਾਰ ਬਣਦੀ ਹੈ ਸਰਕਾਰ ਤਾਂ ਜਿੰਨਾ ਦੀ ਮਦਦ ਕਰ ਰਹੀ ਹੈ ਸਰਕਾਰ ਤਾਂ ਜਿੰਨਾ ਨੂੰ ਇੱਥੇ ਲੈ ਕੇ ਆ ਰਹੀ ਹੈ ਆ ਵੱਡੀਆਂ-ਵੱਡੀਆਂ ਚੌੜੀਆਂ-ਚੌੜੀਆਂ ਸੜਕਾਂ ਜਿਹੜੀਆਂ ਭਾਰਤ ਮਾਲਾ ਪਦਯਪਤਵਰ ਜੀਆਂ ਕੱਢੀ ਜਾ ਰਹੇ ਆ ਵੱਡੇ-ਵੱਡੇ ਡੰਬ ਬਣਾਉਣ ਜਾ ਰਹੇ ਆ ਇੱਥੇ ਇਹ ਤਾਂ ਖੇੜੀ ਕੁਝ ਹੋਰ ਹੈ ਬਾਈ ਇਹ ਤਾਂ ਇਹ ਚਾਹੁੰਦੇ ਨੇ ਤੁਸੀਂ ਕਹਿ ਰਹੇ ਹੋ ਵੀ ਸਾਰੀਆਂ ਜਿੰਸਾਂ ਦੀ ਗਰੰਟੀ ਕਾਨੂੰਨ ਬਣਾਓ ਇਹ ਕਹਿੰਦੇ ਨੇ ਵੀ ਸਰਕਾਰੀ ਖਰੀਦ ਬੰਦ ਕਰੋ ਇਹ ਕਹਿੰਦੇ ਨੇ ਸਰਕਾਰੀ ਮੰਡੀਆਂ ਖਤਮ ਕਰ ਦਿਓ ਸ਼ੈਲੋ ਕਦਮਾਂ ਦੇ ਵਿੱਚ ਮਾਲ ਤੇ ਕੋਈ ਇਹ ਕਹਿੰਦੇ ਨੇ ਵੀ ਛੋਟੀ ਖੇਤੀ ਖਤਮ ਕਰੋ ਇਹ ਤਾਂ ਕਹਿੰਦੇ ਨੇ ਇੱਥੇ ਵੱਡੇ ਵੱਡੇ ਫਾਰਮ ਹੋਣੇ ਚਾਹੀਦੇ ਨੇ ਇੱਥੇ ਠੇਕਾ ਖੇਤੀ ਨੀਤੀ ਹੋਣੀ ਚਾਹੀਦੀ ਹੈ ਇਥੇ ਮੋ ਸ਼ਾਪਿੰਗ ਮਾਲ ਹੋਣੇ ਚਾਹੀਦੇ ਪੰਚੂਰ ਖੇਤਰ ਨਹੀਂ ਹੋਣਾ ਚਾਹੀਦਾ ਇਥੇ ਵੱਡੀਆਂ ਵੱਡੀਆਂ ਫੈਕਟਰੀਆਂ ਹੋਣੇ ਚਾਹੀਦੇ ਛੋਟੀਆਂ ਫਿਰਕੀਆਂ ਨਹੀਂ ਹੋਣੇ ਚਾਹੀਦੀਆਂ ਇਹਦੇ ਜਦੋਂ ਸਰਕਾਰਾਂ ਦੀ ਗੱਲ ਕਰਦੇ ਆ ਉਦੋਂ ਐ ਲੱਗਦਾ ਵੀ ਦਿੱਲੀ ਵਾਲੀ ਸਰਕਾਰ ਅੱਡ ਹੈ ਪੰਜਾਬ ਵਾਲੀ ਸਰਕਾਰ ਅੱਡ ਹੈ ਜੁਣ ਜਦੋਂ ਇਹ ਸਾਰੀ ਗੱਲ ਤੇ ਭਨੇਗਾ ਮਾਰਦੇ ਆ ਜene ਪੂਰੀ ਦੁਨੀਆ ਦੇ ਵਿੱਚ 6-7 ਕੰਪਨੀਆਂ ਨੇ ਜਿਨ੍ਹਾਂ ਦਾ ਪੂਰੀ ਦੁਨੀਆ ਤੇ ਕਬਜ਼ਾ ਹੈ 6-7 ਕੰਪਨੀਆਂ Amazon ਹੈ ਅਮਰੀਕਾ ਦੀ ਬਹੁਤ ਵੱਡੀ ਕੰਪਨੀ ਹੈ ਜਿਹਦਾ ਪ੍ਰਚੂਨ ਖੇਤਰ 'ਚ ਕੰਮ ਹੈ ਬਾਲਮਾਰਟ ਹੈ ਬਰਤਾਨੀਆ ਦੀ ਬਹੁਤ ਵੱਡੀ ਕੰਪਨੀ ਹੈ ਜਿਹਦਾ ਪ੍ਰਚੂਨ ਖੇਤਰ 'ਚ ਕੰਪ ਹੈ ਕੰਮ ਹੈ ਫਲਿੱਪਮਾਰਟ ਹੈ ਫਲਿੱਪਕਾਰਟ ਜਿਹੜੀ ਅਮਰੀਕਾ ਦੀ ਕੰਪਨੀ ਹੈ ਜਿਹਨੀਆਂ ਇਹ ਕੰਪਨੀਆਂ ਦੇ ਕੱਦ ਕਿੱਡੇ ਕਿੱਡੇ ਆ ਇਹਨਾਂ ਕੰਪਨੀਆਂ ਦੇ ਨਾਲ ਜਿਹੜੀਆਂ ਹਿੰਦੁਸਤਾਨ ਦੀਆਂ ਕੰਪਨੀਆਂ ਨੇ D-Mart, Cargan, Avani, Adani, ਹੋਰ Manshitto ਵਰਗੀਆਂ ਹੋਰ ਕੰਪਨੀਆਂ ਨੇ ਜਿਹੜੀਆਂ ਇਹ ਵੱਡੀਆਂ ਕੰਪਨੀਆਂ ਨੇ ਇਹ ਬਗਿਆੜ ਕੰਪਨੀਆਂ ਨੇ ਬੰਦੇ ਨੂੰ ਸਾਤ ਖਾ ਜਾਂਦੀਆਂ ਨੇ ਇਹ ਇਹ ਸੂਬਿਆਂ ਨੂੰ ਸਾਤ ਖਾ ਜਾਂਦੀਆਂ ਨੇ ਐਡੇ ਕੱਦ ਨੇ ਜਦੋਂ ਇਹ ਗੱਲਾਂ ਸੀ ਕਰਦੇ ਆ ਤੁਹਾਨੂੰ ਐ ਲੱਗਦਾ ਹੋਊ ਕਿ ਐਡੀਆਂ-ਐਡੀਆਂ ਕੰਪਨੀਆਂ ਕਿੱਥੋਂ ਹੋਣ ਗਿਆ ਬਾਈ ਹੁਣ ਜਿਹੜੀ ਐਨਐਓ ਕੰਪਨੀ ਹੈ ਉਹਦਾ ਸੌ ਦੇਸ਼ਾਂ 'ਚ ਕੰਮ ਹੈ ਉਹਦੇ ਕੋਲੇ ਪੈਸਾ ਕਿੰਨਾ ਹੈ ਜਿਹਨੇ 1 ਮਿੰਟ ਦਾ 1 ਮਿੰਟ ਦਾ ਉਹਦਾ ਮੁਨਾਫਾ 2 ਕਰੋੜ ਰੁਪਇਆ ਹੈ 2 ਕਰੋੜ ਇੱਕ ਮਿੰਟ ਦਾ ਤੇ 1 ਘੰਟੇ ਦਾ 67 ਕਰੋੜ ਰੁਪਇਆ ਮੁਨਾਫਾ ਉਹ ਕੰਪਨੀ ਦਾ ਤੇ 1 ਦਿਨ ਦਾ 1624 ਕਰੋੜ ਰੁਪਇਆ ਮੁਨਾਫਾ ਉਸ ਕੰਪਨੀ ਦਾ ਉਹਦਾ ਜਿਹੜੇ ਮੁਲਾਜ਼ਮ ਰੱਖੇ ਹੋਇਆ ਹੈ ਸਾਢੇ 15 ਕਰੋੜ ਬੰਦਾ ਉਹਦਾ ਮੁਲਾਜ਼ਮ ਹੈ ਪੱਕਾ ਭਰਤੀ ਹੈ ਕੋਈ ਠੇਕੇ ਦੇ ਭਰਤੀ ਹੈ ਹੁਣ ਜਿਹੜੀ ਕੰਪਨੀ ਸਾਢੇ 15 ਕਰੋੜ ਬੰਦਿਆਂ ਨੂੰ ਰੋਜ਼ਗਾਰ ਦੇ ਸਕਦੀ ਹੈ ਸਾਢੇ 15 ਕਰੋੜਾਂ ਦੀ ਗਿਰਤੀ ਕਿੰਨੀ ਕਮਾਉਂਦੀ ਹੈ ਭਾਈ ਪੰਜਾਬ ਵਰਗੇ ਸਾਢੇ 5 ਸੂਬੇ ਜੇਕਰ ਸਾਢੇ ਨਾਲ ਆਈਏ ਪੰਜਾਬ ਵਰਗੇ ਪੰਜ ਸੂਬਿਆਂ ਨੂੰ ਜੇ ਬੱਚੇ-ਬੱਚੇ ਨੂੰ ਰਜਗਾਰ ਦੇਣਾ ਹੋਵੇ ਬੁੱਢੇ ਨੂੰ ਵੀ ਜੰਮਦੇ ਬੱਚੇ ਨੂੰ ਵੀ ਤਾਂ ਪੰਜ ਸੂਬਿਆਂ ਨੂੰ ਕੱਲਿਆਂ ਨੂੰ ਰਜਗਾਰ ਦੇ ਮਿਲ ਸਕਦਾ ਐਨੇ ਬੰਦਿਆਂ ਨੂੰ ਉਹਨੇ ਇਕੱਲੀ ਕੰਪਨੀ ਨੇ ਰਜਗਾਰ ਦਿੱਤਾ ਹੋਇਆ ਐਡੀ ਵੱਡੀ ਕੰਪਨੀ ਦੂਜੀ ਉਹਦੇ ਵਿੱਚ ਕੰਪਨੀ ਐ ਫਲਿੱਪਕਾਰਟ ਉਹ ਇੱਕੋ ਹੀ ਵਪਾਰ ਕਰਦੀ ਐ ਪ੍ਰਚੂਰ ਖੇਤਰ ਚ ਆਨਲਾਈਨ ਸਮਾਨ ਮੰਗਾਉਂਦੀ ਐ ਉਹ ਆਨਲਾਈਨ ਸਮਾਨ ਜਿਹੜੇ ਆਪਾਂ ਕਹਿੰਦੇ ਆ ਵੀ ਅਸੀਂ ਤਾਂ ਆਨਲਾਈਨ ਬੂਟ ਮਗਾ ਲੇ ਇੱਥੇ ਹੀ ਬੁੱਕ ਕਰ ਦਿੰਦੇ ਆਪਾਂ ਪੈਸੇ ਇੱਥੇ ਕਹਿੰਦੇ ਨਾ ਮੇਰਾ ਮੇਰੇ ਕੋਟ ਆ ਜਾਏ ਮੇਰੇ ਬੂਟ ਆ ਜਾਣ ਆ ਮੇਰਾ ਸ਼ਰਟ ਆ ਜਾਏ ਆ ਸਾਡੇ ਭਾਂਡਿਆਂ ਦਾ ਸੈਟ ਆ ਜਾਏ ਆ ਮੇਰੀ ਬੈੱਡ ਸ਼ੀਟ ਆ ਜਾਏ ਆ ਮੇਰਾ ਮੋਟਰਸਾਈਕਲ ਆ ਜਾ ਮੈਨੂੰ ਘੜੀ ਆ ਜਾ ਆਨਲਾਈਨ ਸਪਲਾਈ ਕਰ ਦਿਆ ਕੰਜੇ ਫਲਿੱਪਕਾਰਟ ਕੰਪਨੀ ਦਾ ਨਾਮ ਆਦਾ ਫਲਿੱਪਕਾਰਟ ਕੰਪਨੀ ਦੁਨੀਆ ਦੀ 3 ਨੰਬਰ ਦੀ ਕੰਪਨੀ ਹੈ ਤੇ ਭਾਰਤ ਦੇ ਵਿੱਚ ਉਹ ਦੂਜੇ ਨੰਬਰ ਦੀ ਕੰਪਨੀ ਹੈ ਉਹਦਾ ਕੰਮ ਹੈ ਆਨਲਾਈਨ ਸਪਲਾਈ ਕਰਨਾ ਹੈ ਆਨਲਾਈਨ ਸਪਲਾਈ ਚ ਤੁਹਾਡੇ ਕੰਨ ਖੜੇ ਹੋ ਜਾਣਗੇ ਵੀ ਉਹਨੇ ਕਹਿੰਦੇ ਵੀ ਉਹਦੇ 2 ਮਹੀਨਿਆਂ ਚ ਸਤੰਬਰ ਤੇ ਅਕਤੂਬਰ ਦੇ ਵਿੱਚ 2 ਮਹੀਨਿਆਂ ਦੇ ਵਿੱਚ ਉਹਨੇ 720 ਕਰੋੜ ਦਾ ਨ ਸਪਲਾਈ ਮਤਲਬ ਆਰਡਰ ਨੇ ਜਿਹੜੇ ਗਾਹਕਾਂ ਨੂੰ ਪਹੁੰਚਤਾ 720 ਕਰੋੜ ਗਾਹਕਾਂ ਨੂੰ ਪਹੁੰਚਤਾ ਯਾਨੀ ਇਹਦੇ ਬਾਰੇ ਚ ਆਇਆ ਜਦੋਂ ਅਸੀਂ ਆਪਾਂ ਇਹ ਕਹਿੰਦੇ ਆ ਵੀ ਖੇਤੀ ਧੰਦੇ ਨੂੰ ਤਬਾਹ ਕਰਨਾ ਰਹੇ ਨੇ ਤਾਂ ਉਹਦੇ ਨਾਲ ਦੀ ਨਾਲ ਛੋਟੀ ਦੁਕਾਨਦਾਰੀ ਨੂੰ ਵੀ ਤਬਾਹ ਕਰਨਾ ਰਹੇ ਨੇ ਇਹਦੇ ਨਾਲ ਦੀ ਨਾਲ ਜਦੋਂ ਆਇਆ ਐ ਘਰੇ ਘਰੇ ਨੂੰ ਨਿਗਾਹ ਮਾਰਦੇ ਆ ਜੇ ਜਦੋਂ ਪਹਾੜ ਡਿੱਗਿਆ ਜੇ ਭਲਾ ਖੇਤੀ ਕਿੱਤਾ ਖਤਮ ਹੋ ਗਿਆ ਜੇ ਭਲਾ ਸਰਕਾਰੀ ਮੰਡੀ ਖਤਮ ਹੋ ਗਈ ਜੇ ਭਲਾ ਅਸੀਂ ਜ਼ਮੀਨਾਂ ਦੇ ਮਾਲਕ ਨਾ ਰਹੇ ਤਾਂ ਦੇਸ਼ ਦੀ ਇਕਨੋਮੀ ਦਾ ਕੀ ਹਾਲ ਬਣ ਜੂਗਾ ਭਾਈ ਅੱਜ ਨੇ ਆੜਤੀਏ ਨੇ ਪਹਿਲਾਂ ਤਾਂ ਇਹ ਜਾਣਗੇ ਸਾਰੇ ਆ ਜਿਹਨੇ ਮਜ਼ਦੂਰ ਕੰਮ ਕਰਦੇ ਨੇ ਮੰਡੀ ਚ ਇਹ ਵੀ ਸਾਰੇ ਜਾਣਗੇ ਇਹ ਟਰੱਕ ਜੁਨੀਅਰ ਸਾਰਿਆਂ ਜਾਣਦੇ ਹਾਂ ਮਾਰਕੀਟ ਕਮੇਟੀ ਸਾਰੀ ਜਾਊਗੀ ਜੇ ਫਿਰ ਐਡਾ ਵੱਡਾ ਹਿੱਸਾ ਜਿਹਦੀ ਪਾਪੂਲੇਸ਼ਨ ਪੰਜਾਬ ਦੇ ਵਿੱਚ 70% ਤੋਂ ਉੱਤੇ ਹੈ ਜੇ ਇਹਨਾਂ ਕੋਲੇ ਤਾਂ ਦਾਣਾ ਰਿਹਾ ਤਾਂ ਇਹਨਾਂ ਕੋਲੇ ਪੈਸਾ ਨਹੀਂ ਰਹਿਣਾ ਜੇ ਇਹਨਾਂ ਕੋਲੇ ਪੈਸਾ ਨਾ ਰਿਹਾ ਤਾਂ ਇਹਨਾਂ ਦੇ ਮਾਰਕੀਟ 'ਚ ਨਹੀਂ ਜਾਣਾ ਜਦੋਂ ਮਾਰਕੀਟ 'ਚ ਹੀ ਨਾ ਗਏ ਤਾਂ ਮਾਰਕੀਟ ਦਾ ਮਾਲ ਨਹੀਂ ਵਿਕਣਾ ਇਹਨਾਂ ਕੋਲੇ ਪੈਸਾ ਨਹੀਂ ਇਹਨਾਂ ਨੇ ਮਾਰਕੀਟ 'ਚ ਜਾਣਾ ਨਹੀਂ ਅਪਰਚੂਨ ਖੇਤਰ ਦੇ ਗਾਹਕ ਨੇ ਜਿਨ੍ਹਾਂ ਕੋਲੇ 4 ਪੈਸੇ ਨੇ ਉਹ ਸ਼ੋਪਿੰਗ ਮਾਲ 'ਚ ਜਾਣਗੇ ਅਪਰਚੂਨ ਖੇਤਰ ਬੇਸੀ ਤਬਾਹ ਹੋ ਜਾਊਗਾ ਇਨੇ ਵੈਸੇ ਨਹੀਂ ਰਹਿਣਾ ਇਸ ਕਰਕੇ ਜਿਹੜੀ ਇਹ ਹਮਲਾ ਹੈ ਇਹ ਕਰਨਾ ਐ ਨਹੀਂ ਹੈ ਵੀ ਖੇਤੀ ਸੈਕਟਰ ਤੇ ਹੈ ਇਹ ਹਮਲਾ ਪਬਲਿਕ ਹਾਲ ਸੈਕਟਰ ਤੇ ਰਿਹਾ ਇਹ ਹਮਲਾ ਬਿਜਲੀ ਬੋਰਡ ਤੇ ਵੀ ਹੈ ਇਹ ਹਮਲਾ ਡਿੱਗਿਆ ਤੇ ਵੀ ਹੈ ਇਹ ਸਿਹਤ ਸੁਭਾਵਾ ਤੇ ਵੀ ਹਮਲਾ ਹੈ ਇਹ ਛੜਕਾ ਤੇ ਵੀ ਹਮਲਾ ਹੈ ਇਹ ਪਾਣੀਆਂ ਤੇ ਵੀ ਹਮਲਾ ਹੈ ਇਹ ਜੰਗਲਾਂ ਤੇ ਵੀ ਹਮਲਾ ਹੈ ਤੇ ਜ਼ਮੀਨਾਂ ਤੇ ਵੀ ਹਮਲਾ ਹੈ ਬਾਈ ਚਾਰੇ ਪਾਸਿਓਂ ਘੇਰਾ ਘੱਟ ਰੱਖਿਆ ਇਸ ਜਨਤਾ ਨੂੰ ਨੇ ਪਰ ਰੜੇ ਤੇ ਹੈ ਕਿ ਐਡੀ ਵੱਡੀ ਪੈਸੇ ਵਾਲੀ ਤਾਕਤ ਜਿਹੜੀਆਂ ਦੁਨੀਆ ਦੇ ਪੈਸੇ ਵਾਲੀਆਂ ਤਾਕਤਾਂ ਨੇ ਜਦੋਂ ਉਹਨਾਂ ਦੇ ਸਤਾ ਤੇ ਰਾਸਤਾ ਤੇ ਕਬਜ਼ਾ ਹੈ ਤਾਂ ਉਹਨਾਂ ਕੋਲੇ ਹਥਿਆਰ ਨੇ ਉਹਨਾਂ ਕੋਲੇ ਕਾਨੂੰਨ ਹੈ ਉਹਨਾਂ ਕੋਲੇ ਸਰਕਾਰ ਹੈ ਕਿ ਇਹਦੇ ਮੂਹਰੇ ਖੜ੍ਹ ਸਕਾਂਗੇ ਅਸੀਂ ਕਿ ਇਹਦੇ ਮੂਹਰੇ ਕਦੇ ਖੜ੍ਹਾ ਜਾਊਗਾ ਅੜਿਆ ਜਾਊਗਾ ਪਰ ਮੇਰਾ ਸਵਾਲ ਤੁਨੂੰ ਇਹ ਐ ਸਾਥੀਓ ਜਦੋਂ ਦੁਨੀਆਂ ਨੇ ਗਏ ਆਪਾਂ ਆਪਣੇ ਨਾਲ ਕਿੰਨੇ ਪੰਜਾਬ ਸੀ ਬਈ ਜਿੰਨੇ ਗਿਣਤੀ ਆਪਣੀ ਸੀ ਇੰਨੀ ਗਿਣਤੀ ਪੁਲਿਸ ਦੀ ਸੀ ਮੈਨੂੰ ਇਹ ਲੱਗਦਾ ਜੇ ਉਹ ਨਾਲਾ ਟੱਪ ਕੇ ਦੇਖਣਾ ਹੋਵੇ ਤਾਂ ਪੁਲਿਸ ਦੀ ਗਿਣਤੀ ਸੋਡੇ ਨਾਲੋਂ ਆਪਣੀ ਗਿਣਤੀ ਨਾਲੋਂ ਭੋਰਾ ਬਦਸ ਫਿਰ ਆਪਾਂ ਨੂੰ ਐਵੇਂ ਵੀ ਪਤਾ ਵੀ ਪੁਲਿਸ ਦੇ ਗਿਣਤੀ ਵੀ ਵੱਧ ਹੈ ਉਹਨਾਂ ਕੋਲੇ ਅਥਰੂ ਕਹਿੰਦੇ ਗੋਲੇ ਵੀ ਹੈ ਉਹਨਾਂ ਕੋਲੇ ਪੈਨੀਆਂ ਵਿਚਾਰਾਂ ਵੀ ਨੇ ਉਹਨਾਂ ਕੋਲੇ ਕਾਨੂੰਨ ਵੀ ਹੈ ਉਹਨਾਂ ਕੋਲੇ ਡਾਂਗ ਵੀ ਹੈ ਉਹਨਾਂ ਦੇ ਨਾਲ ਸਰਕਾਰ ਵੀ ਹੈ ਇਹਦੇ ਨਾਲ ਫਿਰ ਕਿਵੇਂ ਟੱਕਰਿਆ ਜਾਊਗਾ ਭਾਈ ਟੱਕਰ ਲਈ ਹੈ ਕਿ ਨਹੀਂ ਭਾਈ ਸਵਾਲ ਹੈ ਪਮਕੜ ਨੂੰ ਹੀ ਨਹੀਂ ਪਤਾ ਹੁੰਦਾ ਕਿ ਦੀਵੇ ਦੇ ਵਿੱਚ ਜਾ ਕੇ ਮਚਣਾ ਵਾ ਲੋਕਾਂ ਦੀ ਭਮੱਕੜ ਭਾਵਨਾ ਦਾ ਲੋਕਾਂ ਦੇ ਕੁਰਬਾਨੀ ਦੇ ਜਜ਼ਬਿਆਂ ਦਾ ਉਦੋਂ ਪਤਾ ਲੱਗਦਾ ਹੈ ਕਿ ਆ ਜਿਹੜੇ ਲੋਕ ਨੇ ਆਏ ਕਿੱਥੋਂ ਨੇ ਤੇ ਕਿਹੜੀ ਗੱਲ ਖਾਤਰ ਇਹ ਮਰਨਾ ਚਾਹੁੰਦੇ ਨੇ ਕੋਟ ਦੁਨ ਨੇ ਛੋਟੀ ਕੋਈ ਰਿਸ਼ਤੇਦਾਰੀ ਨਹੀਂ ਕੋਟ ਦੁਨ ਨੇ ਦੁਨ ਨੇ ਕੋਟ ਵਾਲਿਆਂ ਨਾਲ ਛੋਟਾ ਕੋਈ ਲੈਣਾ ਦੇਣਾ ਵੀ ਨਹੀਂ ਤੁਸੀਂ ਦੁਨਿਆਲੇ ਪਿੰਡ ਨੂੰ ਨਹੀਂ ਜਾਣਦੇ ਛੇਰਗੜ੍ਹ ਪਿੰਡ ਨੂੰ ਨਹੀਂ ਜਾਣਦੇ ਤੁਸੀਂ ਉਹਨਾਂ ਦੇ ਕੋਈ ਬਾੱਕ ਵੀ ਨਹੀਂ ਹੋ ਤੁਹਾਡਿਆਂ ਨਾਲ ਕੋਈ ਰਿਸ਼ਤੇਦਾਰੀਆਂ ਨਹੀਂ ਤੁਸੀਂ ਗਏ ਹੋ ਜੇ ਦੁਨਿਆਲੇ ਦੀ ਜ਼ਮੀਨ ਚੱਲੀ ਗਈ ਤੇ ਰਹਿਦੀ ਹੱਪਾ ਨਹੀਂ ਘਟਦੀ ਵੀ ਨਹੀਂ ਰਹਿਦੀ ਸੰਗਰੂਰ ਦੀ ਵੀ ਨਹੀਂ ਜਿਹੜੇ ਲੋਕ ਕਹਿੰਦੇ ਨੇ ਤੇ ਆਪਣੇ ਹੱਕਾਂ ਖਾਤਰ ਤਾਂ ਹਰੇਕ ਮਰਦਾ ਹੈ ਕੋਈ ਦੂਜਿਆਂ ਖਾਤਰ ਮਰਦਾ ਦੇਖੇ ਕਿਹੜੀ ਗੱਲ ਖਾਤਰ ਪੜੀ ਉੱਤੀ ਬਾਈ ਕਿਸ ਗੱਲ ਖਾਤਰ ਤੁਹਾਡਾ ਪੇੜ ਹੈ ਇਹ ਜਾਣਦੇ ਹੋਏ ਵੀ ਮੂਰੇ ਡਾਂਗਾ ਇਹ ਜਾਣਦੇ ਹੋਏ ਮੂਰੇ ਜਬਰ ਹੈ ਇਹ ਜਾਣਦੇ ਹੋਏ ਮੂਰੇ ਮਰ ਮਰ ਨਹੀਂ ਸਕਦੇ ਆ ਟੱਕਰ ਬਈ ਇਹਨੂੰ ਦਿਖਾਇਆ ਦੁਨੀਆ ਨੂੰ ਦਿਖਾਇਆ ਮਟਕੇ ਗਏ ਤੇ ਮਾਰ ਦਾਨ ਕੇ ਬਾਹਰ ਦਾਨ ਮਰ ਜਾ ਕੇ ਮਰ ਜੀਏ ਖਤਮ ਕਰ ਦਾਨ ਕੇ ਹੋ ਜੀਏ ਪਰ ਇਹ ਜਮੀਨਾ ਸਿਰ ਲੱਗੇ ਤੋਂ ਬਗੈਰ ਬਚਦੀਆਂ ਨਹੀਂ ਇਹ ਸਾਡੇ ਪੁਰਖਿਆਂ ਨੇ ਦੱਸਿਆ ਬਈ ਇੱਥੇ ਜੋ ਕੁਝ ਬਚਿਆ ਹੋਇਆ ਜੋ ਕੁਝ ਰਿਹਾ ਹੋਇਆ ਇੱਥੇ ਕਿਸੇ ਨਾ ਕਿਸੇ ਦੀ ਕੁਰਬਾਨੀ ਦਾ ਸਦਕਾ ਹੀ ਹੈ ਜੋ ਅਸੀਂ ਸਿੱਧੇ ਜਾਂ ਤੋਂ ਬੋਲ ਰਹੇ ਹਾਂ ਇਹ ਇਤਿਹਾਸ ਦੀ ਗਹਿਣਾ ਤੇ ਆ ਵੀ ਇਤਿਹਾਸ ਦੀ ਇੱਕ ਲਾਈਨ ਹੈ ਭਾਈ ਜਿਹੜੀ ਤੁਸੀਂ ਲਿਖ ਰਹੇ ਹੋ ਇਤਿਹਾਸ ਲਿਖਣਾ ਬਹੁਤ ਔਖਾ ਹੁੰਦਾ ਹੈ ਇਤਿਹਾਸ ਲਿਖਿਆ ਜਾਂਦਾ ਕਿਸੇ ਗੱਲ ਨਾਲ ਲਿਖਿਆ ਜਾਂਦਾ ਬਿਆਨਾਂ ਨਾਲ ਨਹੀਂ ਲਿਖਿਆ ਜਾਂਦਾ ਤੁਸੀਂ ਬਾਈ ਹੁਣ ਤੱਕ ਮੈਨੂੰ ਇਹ ਦੱਸੋ ਜਦੋਂ ਸਾਥੀਆਂ ਨੇ ਦਿੱਲੀ ਵਾਲਾ ਮੋਰਚਾ ਲਾਇਆ ਉਦੋਂ ਤਾਂ ਤੁਹਾਨੂੰ ਬਹੁਤ ਸਾਰੇ ਬੰਦਿਆਂ ਨੇ ਕਿਹਾ ਅਬ ਜੀ ਤੁਸੀਂ ਦਿੱਲੀ ਨਹੀਂ ਜਾਂਦੇ ਬਾਈ ਹੁਣ ਕਿਸੇ ਸਾਥੀ ਦੇ ਪਿੰਡ ਵਾਲੇ ਦੇ ਮੂੰਹ ਚੋਂ ਇਹ ਗੱਲ ਨਿਕਲੀ ਹੈ ਵੀ ਦੁਨਿਆਲੇ ਕਿਉਂ ਨਹੀਂ ਜਾਂਦੇ ਬਾਈ ਤੁਸੀਂ ਕਿਉਂ ਬਾਈ ਦੁਨਿਆਲੇ ਭਾਰਤੀ ਕਿਸਾਨ ਜੂ ਦੇ ਅਗਰਾਹਾਂ ਕਿਉਂ ਕਰ ਰਹੀ ਹੈ ਬਾਈ ਤੁਸੀਂ ਕਿਛੋਂ ਬਾਈ ਹੁਣ ਕਿਸੇ ਦਾ ਸਵਾਲ ਕਿਉਂ ਨਹੀਂ ਉੱਠਿਆ ਤੇ ਸਾਡਾ ਕਿਸੇ ਤੇ ਕੋਈ ਸਵਾਲ ਨਹੀਂ ਹੈ ਸਾਡਾ ਕਿਸੇ ਤੇ ਕੋਈ ਸਵਾਲ ਨਹੀਂ ਵੀ ਤੁਸੀਂ ਕਿਉਂ ਨਹੀਂ ਆਏ ਕਿਉਂਕਿ ਪ੍ਰੋਗਰਾਮ ਸਾਡਾ ਇਹ ਛੋਟਾ ਆਪਦਾ ਤਰੀਕਾ ਹੈ ਲੜਦਾ ਸਾਡਾ ਆਪਦਾ ਤਰੀਕਾ ਹੈ ਸਾਡਾ ਕਿਸੇ ਤੇ ਕੋਈ ਨਹੀਂ ਕਿਸੇ ਨੇ ਸਾਡੇ ਲਾਠੀ ਚਾਰ ਤੇ ਬਿਆਨ ਲਵਾਇਆ ਕਾਨੂੰਨ ਨਹੀਂ ਲਵਾਇਆ ਇਸ ਕਰਕੇ ਸਾਥੀਓ ਗੱਲ ਇਹ ਹੈ ਗੱਲ ਬਹੁਤ ਵੱਡੀ ਹੈ ਆਪਾਂ ਕੁੱਟ ਜਾਂਦੇ ਸਾਨੂੰ ਪਤਾ ਸੀ ਸਾਡੇ ਦੇ ਡਾਂਗਾਂ ਫਰ ਜਾਂਦੀਆਂ ਸਾਨੂੰ ਮਾਸ ਸਿਰ ਪਾਟ ਜਾਂਦੇ ਸਾਨੂੰ ਪਤਾ ਸੀ ਜੇ ਇਹ ਸਮਝੌਤਾ ਨਾ ਹੁੰਦਾ ਤਾਂ ਡਾਂਗ ਹੋਰ ਖੜਕਣੇ ਸੀ ਬੰਦੇ ਮਰ ਸਕਦੇ ਸੀ ਸਾਨੂੰ ਇਸ ਗੱਲ ਦਾ ਪਤਾ ਸੀ ਪਰ ਅਸੀਂ ਪਾਟੇ ਹੋਏ ਬੱਥੇ ਲੈ ਕੇ ਲੋਕਾਂ ਕੋਲ ਆਉਂਦੇ ਵੀ ਸਾਨੂੰ ਬਾਈ ਕੁੱਟ ਕੇ ਭਜਾਤਾ ਤੁਸੀਂ ਸਾਡੇ ਨਾਲ ਗਏ ਨਹੀਂ ਆ ਚੋ ਨਾ ਜਿਹੜੀ ਆ ਵਿਕਰੀ ਹੋਈ ਆ ਹੁਣ ਵਿਕਰੀ ਹੋਈ ਆ ਜਾਂ ਜਿਹੜੀ ਵਿਕਰੀ ਪਹਿਲਾਂ ਤੋਂ ਹੋ ਰਹੀ ਆ ਜਾਂ ਜਿਹੜੀ ਵਿਕਰੀ ਨੇ ਗਾਹ ਹੁਣ ਹੈ ਉਹ ਹੁਣੇ ਤੁਹਾਡੇ ਸਿੱਧਕ ਦਾ ਆ ਜੇ ਲੜੋਗੇ ਤਾਂ ਕੁਝ ਪਿਆ ਹਾਸਲ ਪਿਆਏ ਜੇ ਲੜੋਗੇ ਤਾਂ ਕੁਝ ਬਚੂਗਾ ਜੇ ਲੜੋਗੇ ਤਾਂ ਬੱਚਿਆਂ ਦੀ ਰੋਟੀ ਬਚੂਗੀ ਭਾਈ ਜੇ ਨਾ ਲੜੋਗੇ ਨਾ ਨਾ ਲੜਨ ਵਾਲੇ ਬੰਦਿਆਂ ਨੂੰ ਤਾਂ ਸਾਡਾ ਇੱਕ ਤਜਰਬਾ ਹੈ ਬਹੁਤ ਲੰਮੇ ਟਾਈਮ ਦਾ ਤਜਰਬਾ ਹੈ ਇਹ ਹੁਣ ਵੀ ਲਿਖ ਲਓ ਹੰਡਾ ਲਿਓ ਇਹ ਕਿ ਜਿਹੜੇ ਲੋਕ ਲੜਦੇ ਹੁੰਦੇ ਨੇ ਭਿੜਦੇ ਹੁੰਦੇ ਨੇ ਭਾਈ ਜਾਂ ਤਾਂ ਭੇੜ ਪੈਣਾ ਨਹੀਂ ਚਾਹੀਦਾ ਜੇ ਭੇੜ ਹੋ ਗਿਆ ਤਾਂ ਜਿਹੜੇ ਲੋਕ ਭੱਜਣ ਦੇਣਾ ਬਾਈ ਉਹ ਵੱਧ ਮਾਰ ਖਾਣਗੇ ਜੇ ਉਸ ਦਿਨ ਤੁਸੀਂ ਭੱਜ ਭੱਜ ਲੈਂਦੇ ਪੁਲਿਸ ਤੁਹਾਡੇ ਪਿੱਛੇ ਭੱਜਦੀ ਤਾਂ ਤੁਹਾਨੂੰ ਦੁਨਿਆਣਾ ਨਹੀਂ ਟਪਾਉਂਦੀ ਸੀ ਤੁਹਾਨੂੰ ਖੇਤਾਂ 'ਚੋਂ ਲੱਭ ਲੱਭ ਕੇ ਕੋਠਿਆਂ 'ਚੋਂ ਲੱਭ ਲੱਭ ਕੇ ਘਰਾਵਾਂ 'ਚੋਂ ਲੱਭ ਲੱਭ ਕੇ ਕੁੱਟ ਕੇ ਮਾਰ ਦਿੱਦੀ ਤੇ ਨਾਲੇ ਦੁਨਿਆਣਾ ਪਿੰਡ ਦਾ ਫੂਸ ਡਾਉਂਦੀ ਪੁਲਿਸ ਤੇ ਸੋਨੂੰ ਲਾਂਭਾ ਆਉਣਾ ਸੀ ਜਿਉਂ ਆਏ ਸੀ ਉਗਰਾਹ ਵਾਲਿਆ ਕਟਾ ਦੇ ਇਸ ਕਰਕੇ ਜੇ ਫਰਜ ਕਰ ਲੋ ਆ ਕਾਰਾ ਕਰਨਾ ਵੀ ਸੀ ਤਾਂ ਪਹਿਲਾ ਅਸੀਂ ਸੜਕਾਂ ਦੇ ਉੱਤੇ ਪਏ ਹੁੰਦੇ ਡੇਗੇ ਫਿਰ ਦੋਨੇ ਵਾਲੇ ਨੂੰ ਕੁੱਟਦੇ ਸ਼ੇਰਗੜ੍ਹ ਤੋਂ ਕੁੱਟਦੇ ਕਿਸੇ ਨੂੰ ਵੀ ਕੁੱਟਦੇ ਕੋਈ ਪਰਵਾਹ ਨਹੀਂ ਪਹਿਲਾ ਸਾਡੀਆਂ ਲਾਸ਼ਾਂ ਉਤੋਂ ਦੀ ਪੈਰ ਧਰ ਕੇ ਜਾਵਾਂਗੇ ਜਾਂ ਅੱਗੇ ਜਾਵਾਂਗੇ ਆ ਬਰਾਸਤ ਭਈਆ ਭਾਈ ਐਸ ਗੱਲ ਨੂੰ ਕਹਿੰਦਾ ਜੇ ਇਹੇ ਗੱਲ ਰੱਟ ਬੰਨੀ ਐ ਜਿੱਥੇ ਕਿਤੇ ਵੀ ਬੰਨੀ ਐ ਇੱਕ ਹੱਦ ਜੋਰ ਨਾਲ ਤੁਹਾਨੂੰ ਕਹਿੰਦੇ ਆ ਕਿ ਜਿਹਨੂੰ ਡਰ ਲੱਗਦਾ ਹੈ ਭਾਈ ਉਹ ਵਗ ਜਾਓ ਹੁਣੇ ਘਰ ਨੂੰ ਉੱਥੇ ਵੀ ਕਿਹਾ ਸੀ ਤੁਹਾਨੂੰ ਜਿਹੜਾ ਬਿਮਾਰ ਹੈ ਦਵਾਈ ਬੂਟੀ ਨਹੀਂ ਮਿਲਦੀ ਜਿਹਦੀ ਤਮਜਲੀ ਨਹੀਂ ਮਿਲਦੀ ਜਿਹਦੀ ਕਬੀਲਦਾਰੀ ਨਹੀਂ ਸੈਟ ਜਿਹਨੂੰ ਘਰੇ ਬੱਚਿਆਂ ਨੂੰ ਸਰਦਾਰੀ ਤੁਹਾਡੇ ਘਰੇ ਗਏ ਬਿਨਾ ਤੁਸੀਂ ਚਲੇ ਜਾਓ ਤੁਹਾਨੂੰ ਕੋਈ ਲਾਂਭਾ ਨਹੀਂ ਪਰ ਵਿੱਚੋਂ ਨਾ ਭਜੋ ਡੇਗ ਪੋਂ ਚੱਕ ਲਾਂਗੇ ਜਖਮੇ ਹੋਰੋਂ ਪੱਟੀ ਕਰਾ ਦਾਂਗੇ। ਸੋ ਤੁਸੀਂ ਉਹ ਗੱਲ ਦਿਖਾਈ ਹੈ ਬਾਈ। ਸ਼ਾਬਾਸ਼ੇ ਛੋਡੇ। ਕਿਉਂਕਿ ਅਸੀਂ ਪੂਰਾ ਸੀਨ ਆਪਦੇ ਅੱਖਾਂ ਨਾਲ ਤੁਹਾਡੇ ਸਾਹਮਣੇ ਦੇਖ ਰਹੇ ਸੀ। ਸਾਨੂੰ ਸਭ ਤੋਂ ਵੱਡਾ ਖਤਰਾ ਇੱਕ ਸੀ ਕਿ ਜਦੋਂ ਤੁਸੀਂ ਉੱਥੋਂ ਮੁੜੋਗੇ ਤੁਹਾਡੇ ਤੇ ਪੁਲਿਸ ਅਟੈਕ ਕਰ ਸਕਦੀ ਹੈ। ਜਦੋਂ ਤੁਸੀਂ ਭੱਜ ਮੁੜੋਗੇ ਤੁਹਾਡੀ ਪਿੱਠ ਉਧਰਲੇ ਪਾਸੇ ਨਾਕਿਆਂ ਤੋਂ ਪੁਲਿਸ ਦੀ ਗਿਣਤੀ ਜ਼ਿਆਦਾ ਹੈ ਛੋਡੇ ਪੁਲਿਸ ਮੰਗਰ ਪੈ ਸਕਦੀ ਹੈ ਉਹਦਾ ਪ੍ਰਬੰਧ ਅਸੀਂ ਪਹਿਲਾਂ ਕਰਕੇ ਤੁਹਾਡੇ ਕੋਲ ਭੇਜ ਦੱਸ ਕਿ ਦੋ ਗੱਡੀਆਂ ਜਾਣ ਉਹਦੇ ਵਿੱਚ ਪੁਲਿਸ ਨੂੰ ਮੋੜਨ ਵਾਲਾ ਸਮਾਨ ਹੋਵੇ ਜੇ ਉਹਨਾਂ ਦਾ ਅਟੈਕ ਹੋਇਆ ਵੀ ਵਰਤੋਂ ਕੀਤੀ ਜਾਵੇ ਉਹ ਮੈਨੂੰ ਦੱਸਣ ਦੀ ਲੋੜ ਨਹੀਂ ਬਾਈ ਉਹ ਤੁਹਾਡੇ ਕੋਲੇ ਸੀਗਾ ਦੋ ਗੱਡੀਆਂ ਤੁਹਾਡੇ ਪਿੱਛੇ ਆਈਆਂ ਤੁਸੀਂ ਪੁੱਛੇ ਮੁੜੇ ਜਾਂ ਕਦੇ ਵੀ ਜੇ ਮੁੜਨਾਂ ਆ ਕੇ ਵਾਸਤੇ ਪੁਲਿਸ ਵਾਲੇ ਪਾਸੇ ਪਿੱਠ ਕਰਕੇ ਨਾ ਮੁੜਿਓ। ਤੁਹਾਡਾ ਪੁਲਿਸ ਵਾਲੇ ਪਾਸੇ ਮੂੰਹ ਹੋਵੇ। ਜਦੋਂ ਤੁਸੀਂ ਕਾਫਲੇ ਤੋਂ ਪਿੱਛੇ ਹਟਣਾ ਹੈ। ਤੁਹਾਡੀ 15-20 ਗੱਬਰੂਆਂ ਦਾ ਮੂੰਹ ਪੁਲਿਸ ਵਾਲੇ ਪਾਸੇ ਹੋਵੇ ਤੇ ਰਾਤ ਹੁਣ ਉਹ ਪੂਰੇ। ਫਿਰ ਕਾਫਲਾ ਮੁੜਦੇ-ਮੁੜਦੇ ਜਾਓ। ਜੇ ਇਹ ਅਟੈਕ ਤੇ ਆਉਣ ਫਿਰ ਤੁਸੀਂ ਸਾਰਾਂ ਦੇ ਮੂੰਹਦਰ ਨੂੰ ਕਰਕੇ ਅਟੈਕ ਦਾ ਜਵਾਬ ਦੇ ਕੇ ਆਓ। ਗੱਲਾਂ ਇੱਥੇ ਨਹੀਂ ਬੜਦੀਆਂ ਹੁੰਦੀਆਂ ਨੇ ਭਾਈ। ਮੇਰੇ ਯਾਦ ਹੈ। ਇੱਕ ਵਾਰੀ ਗੰਨਾ ਮੇਰਲਾ ਦਾ ਰੌਲਾ। ਗੰਨਾ ਮੇਰਲਾ ਕਾਮਿਆਂ ਦਾ। ਮਿਰਿੰਡੇ ਤੋਂ ਕਾਫਲਾ ਲਾਠੀ ਚਾਰਜ ਹੋਇਆ ਚੰਡੀਗੜ੍ਹ ਉਹ ਜਾਣ ਤੋਂ ਪਹਿਲਾਂ ਕਹਿੰਦੇ ਵੀ ਅੱਜ ਭੇੜ ਲੈਣਾ ਮੈਂ ਕਿਹਾ ਵੀ ਜੇ ਭੇੜ ਲੈਣਾ ਤਾਂ ਭਾਈ ਆਪਦੀ ਜਨਤਾ ਨੂੰ ਉਸ ਕਿਸਮ ਦੀ ਤਿਆਰੀ ਚ ਲਿਓ ਭੇੜ ਫੇਰ ਲੈ ਜੇ ਖੜੂ ਗਏ ਜੇ ਭੇੜ ਤੋਂ ਭੱਜ ਗਏ ਤੁਹਾਨੂੰ ਬੱਸ ਛੜਿਆ ਚ ਕੁੱਟ ਕੇ ਆਊਗੀ ਪੁਲਿਸ ਤੁਸੀਂ ਜ਼ਖਮੀ ਹੋ ਜਾਓ ਤੁਹਾਨੂੰ ਕੁੱਟਦੇ ਤੁਸੀਂ ਡਿੱਗ ਪੋ ਤੁਹਾਡੇ ਸਿਰ ਪਾੜ ਜਾਣਾਂ ਪਰ ਤੁਸੀਂ ਭੱਜੇ ਹੋ ਨਾ ਜੇ ਭੱਜ ਗਏ ਤਾਂ ਮੁੜ ਕੇ ਤੁਸੀਂ ਇਹ ਦੋਨਾਂ ਲਈ ਕਰ ਸਕਦੇ ਮਿੱਤਰੋ ਇਸ ਗੱਲ ਨੂੰ ਯਾਦ ਕਰ ਲੈ। ਉਦੋਂ ਪਹਿਲਾਂ ਤਰਨੇ ਚ ਗਏ ਸੀ ਟੀਚਰ ਟੀਚਰਾਂ ਦਾ ਜਦੋਂ ਪੁਲਿਸ ਨੇ ਲਾਠੀ ਚਾਰਜ ਕੀਤਾ ਪੁਲਿਸ ਟੀਚਰ ਭੱਜ ਗਏ। ਪੁਲਿਸ ਮਗਰ ਗਈ 17 ਸੈਕਟਰ ਦੇ ਵਿੱਚ ਬੱਸ ਛੜਿਆਂ ਦੇ ਵਿੱਚੋਂ ਲਾ ਲਾ ਕੇ ਪੁਲਿਸ ਵਾਲੇ ਕੁੱਤੇ ਓਏ ਟੀਚਰ ਕੁੱਤੇ ਬਈ। ਭੱਜਣ ਵਾਲਿਆਂ ਦਾ ਹਸ਼ਰਾ ਹੁੰਦਾ ਤੇ ਖੜਨ ਵਾਲਿਆਂ ਦਾ ਹਸ਼ਰ ਆ ਹੁੰਦਾ। ਤੁਸੀਂ ਲੜੇ ਵੀ ਹੋ ਤੁਸੀਂ ਭਿੜੇ ਵੀ ਹੋ ਤੇ ਤੁਸੀਂ ਖੜੇ ਵੀ ਹੋ ਇਹ ਇੱਕ ਮਿਸਾਲ ਹੈ ਸੰਘਰਸ਼ ਕਰਨ ਦਾ ਇੱਕ ਤਰੀਕਾ ਹੈ ਰਾਤ ਉੱਥੇ ਲਈ ਹੈ ਰਾਤ ਨੂੰ ਖਤਰਾ ਸੀ ਮੀਟੈਕ ਹੋ ਸਕਦਾ ਹੈ ਪਰ ਉੱਥੇ ਗਿਣਤੀ ਜਿੰਨੀ ਸੀਗੀ ਜਿਹਦਾ ਪ੍ਰਬੰਧ ਸੀਗਾ ਕੀਤਾ ਹੋਇਆ ਉਹ ਅਟੈਕ ਦਾ ਜਵਾਬ ਵਾਸਤੇ ਤਸੱਲੀ ਬਖਸ ਸੀ ਇਸ ਕਰਕੇ ਠੀਕ ਹੈ ਸਾਥਿਓ ਕਿਉਂਕਿ ਜਿਹਾ ਜਹਾਜ਼ ਹਮਲਾਵਰ ਹੈ ਉਸ ਤਰ੍ਹਾਂ ਦੀ ਤਿਆਰੀ ਉਸ ਤਰ੍ਹਾਂ ਦੀ ਸਮਝ ਵੀ ਲੋੜ ਹੈ ਆਪਾਂ ਥੋੜੇ ਆ ਟੱਕਰ ਬੇਵਿਚ ਹੀ ਹੈ ਸਰਕਾਰ ਨਾਲ ਟੱਕਰ ਨਹੀਂ ਲਈ ਜਾ ਸਕਦੀ ਕਿਉਂਕਿ ਅਜੇ ਸਾਡੀ ਗਿਣਤੀ ਓਨੀ ਨਹੀਂ ਹੈ ਤੇ ਪੰਜਾਬ ਦੇ ਵਿੱਚ ਜਥੇਬੰਦੀਆਂ ਬਹੁਤ ਨੇ ਜੇ ਸਾਰੀਆਂ ਵੀ ਇਕੱਠੀਆਂ ਹੋ ਜਾਣ ਤਾਂ ਵੀ ਸਰਕਾਰ ਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ ਪਰ ਫਿਰ ਵੀ ਸਰਕਾਰ ਜੇ ਤਕੜੀ ਹੈ ਜੇ ਕੋਈ ਜੁਰਮਾਨਾ ਹੈ ਤਾਂ ਹਰ ਜਗ੍ਹਾ ਤੇ ਆਪਣੀ ਮਨਮਾਨੀ ਕੀਤੀ ਜਾਵੇ ਇਹ ਗੱਲ ਬਰਦਾਸ਼ਤ ਵੀ ਨਹੀਂ ਕੀਤੀ ਜਾ ਸਕਦੀ। ਅਸੀਂ ਥੋੜੇ ਆ ਕੇ ਬੋਧੇ ਆ। ਅਸੀਂ ਆਪਣੀ ਗੱਲ ਰੱਖਣ ਦੀ ਖਾਤਰ ਜਿੱਥੇ ਤੱਕ ਸਤੋਜਿਆ ਜਾਊ ਅਸੀਂ ਜਾਵਾਂਗੇ। ਅਸੀਂ ਸਰਕਾਰ ਨੂੰ ਖਬਰਦਾਰ ਕਰਦੇ ਹਾਂ ਕਿ ਭੜੇਖਾ ਨਾ ਚੱਕੇ ਹੋਵੇ ਅਸੀਂ ਸਿਰਫ ਡੀਡੀਆਂ ਚਮਕਾਉਣ ਦੀ ਖਾਤਰ ਆਇਆ। ਸਾਨੂੰ ਜ਼ਿੰਦਗੀ ਦਾ ਵੀ ਪਤਾ ਹੈ ਤੇ ਜ਼ਿੰਦਗੀ ਤੋਂ ਬਾਅਦ ਬੀਤਣ ਵਾਲੇ ਹਸ਼ਰ ਦਾ ਵੀ ਪਤਾ ਹੈ। ਸਾਨੂੰ ਸੋਡੇ ਕਾਨੂੰਨਾਂ ਦਾ ਵੀ ਪਤਾ ਹੈ। ਤੇ ਤੁਹਾਡੀ ਤਾਕਤ ਦਾ ਵੀ ਪਤਾ ਹੈ ਤੇ ਤੁਹਾਡੀ ਦੁਸ਼ਮਣੀ ਤੁਸੀਂ ਕਿਵੇਂ ਕੱਢਦੇ ਹੋ ਨਾ ਗੱਲਾਂ ਦਾ ਪਤਾ ਹੈ ਸੀ ਉਹ ਸਾਰੀਆਂ ਜਾਣਦੇ ਆ ਇਸ ਕਰਕੇ ਸਾਥੀਓ ਬਹੁਤ ਧਰਮੇ ਨਾਲ ਬਹੁਤ ਸਮਝ ਨਾਲ ਤੇ ਬਹੁਤ ਜਾਗ ਤੇ ਨਾਲ ਚੱਲਣ ਦੀ ਲੋੜ ਹੈ ਮੈਂ ਇੱਕ ਗੱਲ ਕਰਕੇ ਆਪਣੀ ਗੱਲ ਖਤਮ ਕਰਦਾ ਹੁਣ ਫਰਜ਼ ਕਰ ਲੋ ਤੁਸੀਂ ਸਾਰੇ ਇੱਥੇ ਆਏ ਹੋ ਅੱਜ ਡੀਸੀ ਦਫ਼ਤਰ ਚ ਪਹੁੰਚੇ ਹੋ ਐਡੋ ਪਿੱਛੋਂ ਤੁਸੀਂ ਡੀਸੀ ਦਫ਼ਤਰ ਚ ਜਾਣਾ ਪਰ ਇਹ ਨਾ ਹੋਵੇ ਕਿ ਛੋਡੇ ਵਿੱਚੋਂ ਅੱਧੀ ਗਿਣਤੀ ਘਰਾਂ ਨੂੰ ਮੁੜ ਜੇ ਇੱਥੇ ਫੇਰ ਭਲਾਉਣ ਦਾ ਕੀ ਫਾਇਦਾ ਜਦੋਂ ਤੁਸੀਂ ਸਵੇਰ ਦੇ ਚੱਲ ਕੇ 2:30 ਵਜੇ ਤੱਕ ਐਨੇ ਘੰਟੇ ਇੱਥੇ ਧਰਨੇ ਜਾਏ ਹੋ ਤੁਹਾਨੂੰ 15 ਮਿੰਟਾਂ ਨਾਲ ਭਲਾ ਕੀ ਫਰਕ ਪੈਣ ਲੱਗਿਆ ਭਾਈ ਇਸ ਕਰਕੇ ਮੇਰੀ ਇਹ ਬੇਨਤੀ ਹੈ ਕਿਉਂਕਿ ਛੋਡੇ ਵਿੱਚ ਇੰਟੈਲੀਜੈਂਸੀ ਫਿਰਦੀ ਹੈ ਇੰਟੈਲੀਜੈਂਸੀ ਇਹ ਗੱਲ ਨੋਟ ਕਰਦੀ ਹੈ ਵੀ ਪ੍ਰਧਾਨ ਦੀ ਗੱਲ ਨੂੰ ਲੋਕ ਮੰਨਦੇ ਨੇ ਕਿ ਨਹੀਂ ਮੰਨਦੇ ਭਾਈ ਇਹ ਨੋਟ ਕਰ ਹੁਣ ਇਹ ਤੁਸੀਂ ਦੇਖਣਾ ਹੈ ਵੀ ਤੁਸੀਂ ਭਾਈ ਗੱਲ ਮੰਨਣੀ ਹੈ ਘਰ ਨੂੰ ਜਾਣਾ ਹੈ